ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਫੇਰ ਆਪਣੇ ਪਿੰਡ ਭਾਈ ਰੂਪਾ ਵਿੱਚ ਵੀਰਦੀਪ ਕੋਲ ਆਏ ਆ। ਇਹਨਾਂ ਕੋਲ ਜੌਡੀਅਰ ਟਰੈਕਟਰ ਵਿਕਾਊ ਆ। ਦੇਖੋ, ਟਰੈਕਟਰ ਦੀ ਕੰਡੀਸ਼ਨ ਬਿਲਕੁਲ ਨਵੇਂ ਵਰਗੀ ਪਈ ਆ। ਬਾਕੀ ਵੀਰ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ। ਇੱਥੇ ਆ ਜਾਓ ਉੱਥੇ। ਪਹਿਲਾਂ ਆਪਦਾ ਨਾਮ ਤੇ ਐਡਰੈਸ ਦੱਸ ਦਿਓ।
ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੁਲਦੀਪ ਸਿੰਘ ਹੈ ਜੀ।
ਜੀ।
ਪਿੰਡ ਆਪਣਾ ਭਾਈ ਰੂਪਾ ਜੀ।
ਜੀ।
ਅਗਵਾੜ ਸੰਧੂਆਂ ਦਾ ਜੀ, ਕਾਂਗੜ ਪੱਤੀ।
ਜੀ।
ਤੇ ਜੀ ਆਪਣੇ ਕੋਲ ਇਹ ਟਰੈਕਟਰ ਹੈ ਬਵੰਜਾ ਚਾਰ ਜੌਂਡੀਅਰ।
ਹਾਂਜੀ।
ਤੇ ਆਪਣਾ ਸੇਲ ਲਈ ਵਿਕਾਊ ਹੈ ਜੀ। ਜੇ ਕਿਸੇ ਵੀਰ ਨੇ ਲੈਣਾ ਤਾਂ ਸੰਪਰਕ ਕਰ ਲਈਏ।
ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਵੇਚਦੇ ਕਿਉਂ ਆ ਇੰਨਾ ਵਧੀਆ ਟਰੈਕਟਰ?
ਬਾਈ ਜੀ, ਆਪਾਂ ਬਹੁਤ ਵਧੀਆ ਸ਼ਾਨਦਾਰ ਟਰੈਕਟਰ ਹੈ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ।
ਹਾਂਜੀ।
ਇਹਦੇ ਕੋਈ ਟਰੈਕਟਰ ਚਾਰੇ ਟਾਇਰ ਹੈ, ਟਰੈਕਟਰ ਦੇ ਚਾਰੇ ਨਵੇਂ ਆ ਜੀ।
ਹਾਂਜੀ।
ਮਗਰਲੇ ਟਾਇਰ ਆਹ ਦੇਖੋ ਜੀ, ਗੁੱਡੀਅਰ ਦੇ ਟਾਇਰ ਹੈ ਜੀ। ਅਜੇ ਹਜੇ ਆਹ ਬੰਬਲ ਜੇ ਵੀ ਨਹੀਂ ਲਏ ਜੀ।
ਹਾਂਜੀ। ਹਾਂਜੀ।
ਤੇ ਲਿਫਟ ਦਾ ਕੰਮ ਇਹਦਾ ਓਕੇ ਹੈ ਜੀ।
ਜੀ।
ਤੇ ਬੈਟਰੀ ਇਹਦੀ ਹੁਣ ਜੀ ਅੱਜ ਗਿਆਰਾਂ ਮਹੀਨੇ ਹੋ ਗਏ ਜੀ, ਨਵੀਂ ਧਰਾਈ ਹੋਈ ਹੈ।
ਹਾਂਜੀ।
ਤੇ ਜਾਣੀ ਇਹ ਸਾਰੇ ਪੱਖ ਜੀ ਬਹੁਤ ਵਧੀਆ।
ਹਾਂ, ਕੋਈ ਰੇਡੀਏਟਰ ਬਾਟੀ ਵਾਟਰ ਵਾਟਰ ਬਾਟੀ ਵਗੈਰਾ?
ਏ ਟੂ ਜ਼ੈਡ ਜੀ ਸਾਰਾ ਕੰਮ ਹੋਇਆ ਵਾ, ਛਤਰੀ ਆਹ ਹੁੱਡ ਲੱਗਿਆ ਹੋਇਆ ਜੀ।
ਹਾਂਜੀ।
ਤੇ ਮੰਨ ਲਓ ਆ ਕੋਈ ਡੈਕ ਨਹੀਂ ਲਾਉਣਾ ਜੀ, ਕੁਛ ਨਹੀਂ ਕਰਨਾ।
ਹਾਂ, ਮਾੜਾ ਜਿਹਾ ਸ਼ੋ ਚੱਕ ਕੇ ਦਿਖਾਇਓ।
ਹਾਂ, ਦਿਖਾ ਦਿੰਦਾ ਜੀ।
ਇੱਕ ਇੱਧਰ ਕਿਹੜਾ ਪੰਪ ਕਹਿੰਦੇ ਤੁਸੀਂ ਨਵਾਂ ਲਵਾਇਆ?
ਬਾਈ ਜੀ, ਆਹ ਪੰਪ ਇਹ ਲੱਗਿਆ, ਆਹ ਪੰਪ ਹੁੰਦਾ ਜੀ ਇਹ ਬਕਾਇਦਾ ਹੁਣੇ ਹੀ ਲਵਾਇਆ ਜੀ, ਤੇਰਾਂ ਹਜ਼ਾਰ ਰੁਪਇਆ ਲੱਗਿਆ ਜੀ।
ਹਾਂਜੀ, ਆ ਦੇਖ ਲਓ ਬਾਈ ਜੀ, ਚੈੱਕ ਕਰ ਲਓ ਵੀ ਕਹਿੰਦੇ ਨਵਾਂ <clears throat> ਲਵਾਇਆ।
ਹਾਂ, ਫਿਲਟਰ ਫੁਲਟਰ ਬਦਲੇ ਵੇ ਜੀ ਸਾਰੇ ਜੀ, ਸਰਵਿਸ ਹੋਈ ਵੀ ਹੈ ਜੀ ਇਹਦੀ।
ਹਾਂਜੀ, ਸਰਵਿਸ ਹੋਈ ਵੀ ਆ।
ਹਾਂ, ਤੇਲ ਬਿਲਕੁਲ ਸਾਫ਼ ਪਿਆ ਹੈਗਾ।
ਚੱਕੇ ਸ਼ੋ।
ਸ਼ੋ ਚੱਕ ਕੇ ਤੁਹਾਨੂੰ ਦਿਖਾ ਦਿੰਨੇ ਜੀ। ਆਹ ਵੇਖੋ ਜੀ, ਕੰਡੀਸ਼ਨ ਦੇਖੋ ਜੀ, ਬਹੁਤ ਵਧੀਆ ਪਈ ਹੈ ਜੀ ਇੰਜਨ ਦੀ।
ਵਾਕਿਆ ਠੀਕ ਹੈ ਜੀ, ਕਿਸੇ ਕਿਸ ਪਾਸਿਓਂ ਕੋਈ ਲੀਕਿੰਗ ਸ਼ੀਕਿੰਗ ਨਹੀਂ।
ਹਾਂ ਹਾਂ, ਕਿਤੋਂ ਨਹੀਂ ਖੁੰਝਾ ਵਾ। ਦੇਖੋ ਬੈਟਰੀ ਨਵੀਂ ਹੈ ਜੀ।
ਮਾਡਲ ਕਿਹੜਾ ਜੀ?
ਦੋ ਇਹ ਹੈਗਾ ਜੀ ਮਾਡਲ ਦੋ ਹਜ਼ਾਰ ਦਸ ਹੈ ਜੀ।
ਦੋ ਹਜ਼ਾਰ ਦਸ ਮਾਡਲ।
ਹਾਂਜੀ, ਬਵੰਜਾ ਚਾਰ ਟਰੈਕਟਰ ਹੈ ਜੀ।
ਹਾਂਜੀ, ਬਵੰਜਾ ਚਾਰ ਟਰੈਕਟਰ ਆ, ਦੋ ਹਜ਼ਾਰ ਦਸ ਮਾਡਲ।
ਹਾਂਜੀ ਹਾਂਜੀ,
ਤੇ ਬਾਕੀ ਵੀਰ ਨੇ ਵੀ ਦੱਸਤਾ ਸਾਰਾ ਕੁਛ, ਤੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਸਾਰਾ ਕੁਝ ਦਿਖਾ ਰਿਹਾ, ਗੁੱਡੀਅਰ ਦੇ ਟਾਇਰ ਆ। ਬਾਕੀ ਗੱਲ ਇਹ ਆ ਵੀਰ, ਆਪਾਂ ਜਿਹੜੀ ਵੀਡੀਓ, ਮੇਰੀ ਆਦਤ ਨਹੀਂ ਗੀ ਵੀ ਫਿਲਟਰ ਲਾ ਦਿਓ ਜੀ ਇੱਥੇ, ਇਹਨੂੰ ਜ਼ੂਮ ਕਰਕੇ ਆਹ ਚੀਜ਼ ਵੱਡੀ ਦਿਖਾ ਦਿਓ। ਮੈਂ ਓਰੀਜਨਲ ਵੀਡੀਓ ਪਾਉਣਾ ਹੁੰਦਾ। ਤੇ ਬਾਕੀ ਰਹੀ ਗੱਲ ਦੂਜੀ, ਵੀਰ ਦਾ ਨੰਬਰ ਲਾਵਾਂਗੇ ਥੱਲੇ ਸਕਰੀਨ ਤੇ।
ਜੀ ਹਕੀਕਤ ਦੇ ਵਿੱਚ ਆ ਕੇ ਆਪਣੇ ਨਾਲ ਸੰਪਰਕ ਦੇਖ ਕੇ, ਚਲਾ ਕੇ ਟਰੈਕਟਰ ਨੂੰ ਤਸੱਲੀ ਕਰਕੇ ਲਿਆ ਸਕਦਾ ਜੀ ਜਿਵੇਂ ਵੀਰ ਨੂੰ।
ਤੁਸੀਂ ਹਾਂਜੀ ਹਾਂ, ਆਹੀ ਗੱਲ ਮੈਂ ਕਹਿਣ ਲੱਗਾ ਸੀ ਵੀ ਕਈ ਵੀਰ ਨਾ ਕਹਿੰਦੇ ਆ ਬਾਈ ਯਾਰ ਅਸੀਂ ਟਰੈਕਟਰ ਦੇਖ ਲਿਆ, ਫਿੱਟ ਆ ਸਾਡੇ, ਸਾਈ ਪਾ ਦਿੰਦੇ ਆ, ਕਹਿੰਦੇ ਅਸੀਂ ਪੇਮੈਂਟ ਕਰ ਦਿਆਂਗੇ, ਤੁਸੀਂ ਟਰੈਕਟਰ ਭੇਜ ਦਿਓ, ਜਾਂ ਕੋਈ ਬੰਦਾ ਭੇਜ ਦਿੰਦਾ ਟਰੈਕਟਰ।
ਹਾਂਜੀ
ਇੱਕ ਵਾਰ ਬੇਨਤੀ ਮੇਰੀ ਆ ਵੀ ਆਪ ਕੋਲੇ ਆ ਕੇ ਨਾ ਚਾਰੇ ਪਾਸੋਂ ਦੇਖ ਕੇ ਫੇਰ ਸੌਦਾ ਕਰੋ।
ਹਾਂਜੀ
ਕਈ ਵਾਰੀ ਮੱਝਾਂ ਗਾਵਾਂ ਵਾਲੇ ਏਦਾਂ ਕਰ ਦਿੰਦੇ ਆ, ਮੁੜ ਕੇ ਜਾ ਕੇ ਜਾ ਕੇ ਸਾਈ ਪਾ ਦਿੰਦੇ ਆ, ਫਿਰ ਥੋੜੇ ਦਿਨਾਂ ਬਾਅਦ ਕਹਿੰਦੇ ਜੀ ਸਾਡੇ ਤਾਂ ਫਿੱਟ ਨਹੀਂ ਜਾਂ ਸਾਨੂੰ ਪੈਸੇ ਨਹੀਂ ਬਣੇ। ਇਹ ਤਾਂ ਆਪਦਾ ਪੰਜ ਚਾਰ ਹਜ਼ਾਰ ਰੁਪਈਆ ਖਵਾ ਲੈਂਦੇ ਆ। ਤੇ ਵੀ ਇਹਦੇ ਨਾਲੋਂ ਬਿਹਤਰ ਗੱਲ ਆ ਵੀ ਨੰਬਰ ਤੇ ਫੋਨ ਕਰਕੇ ਵੀਰ ਨੂੰ ਲੋਕੇਸ਼ਨ ਪੁੱਛ ਕੇ ਘਰੇ ਆਓ, ਤੇ ਘਰੇ ਆ ਕੇ ਚਾਰ ਫਿਰ ਚੀਜ਼ ਨੂੰ ਦੇਖੋ।
ਬਾਈ ਜੀ, ਆਪਣੀ ਟਰੈਕਟਰ ਦੀ ਪੂਰੀ ਫੁੱਲ ਤਸੱਲੀ ਹੈ ਜੀ।
ਹਾਂ, ਬਾਕੀ ਵੀਰ ਦੀ ਪਹਿਲਾਂ ਵੀ ਇੱਕ ਵੀਡੀਓ ਮੱਝ ਦੀ ਪਾਈ ਸੀ ਤੇ ਰੇਟ ਵੀ ਉਹਨਾਂ ਕੀ ਮੰਗਦੇ ਆ ਇਹ।
ਹਾਂਜੀ
ਅੱਗੇ ਇਹਨਾਂ ਨੇ ਸੱਠ ਹਜ਼ਾਰ ਮੰਗਿਆ, ਸੱਠ ਹਜ਼ਾਰ ਦੀ ਮੱਝ ਵੇਚ ਗਈ ਸੀ।
ਬਿਲਕੁਲ ਸਹੀ ਹੈ ਜੀ, ਬਿਲਕੁਲ।
ਹਾਂਜੀ, ਤੇ ਉਹਨਾਂ ਕੰਮਾਂ 'ਚ ਦਮ ਨਹੀਂ ਹੁੰਦਾ। ਜੇ ਆਪਾਂ ਮੰਗ ਲਈਏ ਜੀ ਉਹਦੇ ਦੋ ਲੱਖ ਮੰਗ ਲਿਆ ਮੱਝ ਦਾ ਤੇ ਵਿਕਣੀ ਖਣੀ ਸੱਠ ਸੱਤਰ ਹਜ਼ਾਰ ਦੀ ਇਕੱਲੇ ਦੀ ਹੁੰਦੀ ਆ। ਤੇ
ਬਾਈ ਇਹਦਾ ਵੀ ਰੇਟ ਆਪਣਾ ਬਿਲਕੁਲ ਜਾਇਜ਼ ਰੱਖਿਆ ਵਾ, ਚਾਰ ਲੱਖ ਰੁਪਿਆ ਆਪਾਂ ਇਹਦਾ ਰੇਟ ਰੱਖਿਆ ਜੀ।
ਇਹਦੇ ਜੋ ਮਾਨਤਨ।
ਇਹਦੇ ਭੋਰਾ ਵੀ ਹਾਂ ਮਾਨਤਾਨ ਵੀ ਕਰਾਂਗੇ ਜੀ, ਤੇ ਭੋਰਾ ਵੀ ਇਹਦੀ ਚੀਜ਼ ਨਾ ਇਹਦਾ ਆਹ ਪੈਪ ਹੈ ਕੱਲੀ ਹੁਣ ਪੰਜ ਹਜ਼ਾਰ ਰੁਪਏ ਦੀ ਹੈ, ਕੰਪਨੀ ਦੀ ਲੱਗੀ ਵੀ ਆ, ਕੋਈ ਡੈਕ ਲੱਗਿਆ ਵਾ, ਕੋਈ ਵੀ ਚੀਜ਼ ਹੈ ਜੀ, ਅਸੀਂ ਇਹਦੀ ਚਾਬੀ ਵੀ ਨਹੀਂ ਕੱਢਦੇ।
ਹਾਂਜੀ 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 ਹਾਂ, ਬਾਕੀ ਇਮਾਨਦਾਰ ਵੀਰ ਆ ਜੀ।
ਕਰਮ ਕਰਮਾਂ ਵਾਲਾ ਟਰੈਕਟਰ ਹੈ ਜੀ।
ਉਹ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ,
ਹਾਂ, ਕਰਮਾਂ ਵਾਲਾ ਟਰੈਕਟਰ ਹੈ, ਅਗਲੇ ਨੂੰ ਵੀ ਵਾਧਾ ਕਰੇ ਸਾਡੇ ਉਹ।
ਆਪਣੀ ਵੀਡੀਓ ਵਿੱਚ ਸਾਰੀਆਂ ਚੀਜ਼ਾਂ ਦੇਖ ਲਓ ਆਪਣੀਆਂ ਜਿਹੜੀਆਂ ਜਿਹੜੀਆਂ ਇਹਦੇ ਲੱਗੀਆਂ।
ਹਾਂਜੀ, ਫਿਲਟਰ ਫੁਲਟਰ ਸਾਰੇ ਨਵੇਂ ਆ ਜੀ, ਸਾਰਾ ਕੰਮ ਓਕੇ ਹੈ ਜੀ।
ਹਾਂ, ਛਤਰੀ ਵਗੈਰਾ, ਪਾਈਪ ਲੱਗੀ ਛਤਰੀ ਵਾਲੀ, ਇੱਕ ਡੈਨਮੋ
ਡੈਨਮੋ ਦਾ ਕੰਮ ਆ, ਜਿੰਦਰ ਚਲਾ ਕੇ ਵੀ ਦਿਖਾ ਦੇ ਟਰੈਕਟਰ।
ਆਹ ਪਾਈਪ ਲੱਗੀ ਆਪਣੇ ਵਾਲੀ ਟਰਾਲੀ ਵਾਲੀ। ਤੇ ਸਟਾਰਟ ਕਰਕੇ ਵੀ ਦਿਖਾਉਣਾ ਤੁਹਾਨੂੰ ਬੇਟਾ, ਚਲਾ ਕੇ ਦਿਖਾਓ।
ਹਾਂਜੀ ਚਲਾ ਦਿੰਦੇ।
ਬਾਕੀ ਦੂਜੀ ਗੱਲ ਆ ਜੀ, ਸਾਡੀ ਮਾਸੀ ਦਾ ਪੋਤਾ ਹੀ ਆ, ਇਮਾਨਦਾਰ ਸਾਡੇ ਘਰਾਣੇ ਚੋਂ ਹੀ ਆ ਵੀਰ ਇਹ। ਆਹ ਸਟਾਰਟ ਕਰਕੇ ਆਵਾਜ਼ ਦੇਖ ਲਓ, ਰੇਸ ਕਰੋ ਥੋੜੀ।
ਹਾਂਜੀ, ਕੋਈ ਚੱਕਰ ਨਹੀਂ, ਅੱਗੇ ਪਿੱਛੇ ਇਹ ਵੀ ਗੇਅਰ ਹੈ ਜੀ ਇਹਦੇ, ਚਾਰ ਗੇਅਰਾਂ ਚ ਹੈ ਜੀ ਆਹ, ਕੋਈ ਚੱਕਰ ਨਹੀਂ ਹੈਗਾ, ਕੋਈ ਗੇਅਰਾਂ ਦੀ ਆਵਾਜ਼ ਨਹੀਂ ਜੀ। ਆਮ ਵੱਡਿਆਂ ਟਰੈਕਟਰਾਂ ਵਾਂਗੂ ਜੀ ਕੰਮ ਕਰਦਾ ਇਹ ਟਰੈਕਟਰ, ਜਿਵੇਂ ਆਮ ਵੱਡੇ ਟਰੈਕਟਰ ਕੰਮ ਕਰਦੇ ਆ ਜੀ, ਉਵੇਂ ਇਹ ਹਰ ਇੱਕ ਕੰਮ ਦੇ ਵਿੱਚ ਆਉਂਦਾ ਟਰੈਕਟਰ, ਹਰ ਇੱਕ ਕੰਮ ਦੇ ਵਿੱਚ ਆਉਂਦਾ ਜੀ।
ਕਰ ਦੋ, ਬੰਦ ਕਰ ਦੋ। ਹਾਂਜੀ ਹਾਂਜੀ ਬਾਕੀ ਜਿਹੜਾ ਬੰਦਾ ਜਾਣਕਾਰ ਉਹਨਾਂ ਨੂੰ ਤਾਂ ਪਤਾ ਹੀ ਆ ਜੀ ਸਾਰਾ ਕੁਝ।
ਜਿਹੜੇ ਕਿਸੇ ਵੀਰ ਨੂੰ। ਹਾਂਜੀ ਹਾਂਜੀ
ਤੇ ਮੇਨ ਗੱਲ ਹੁੰਦੀ ਆ ਆਹ ਟਾਇਰ ਟੂਰ ਜਿਹੜੇ ਜ਼ਿਆਦਾ ਪੈਸੇ ਲੱਗਣ ਵਾਲੇ ਹੁੰਦੇ ਆ, ਆਹ ਵੀ ਟਾਇਰ ਨਵੇਂ ਪਏ ਆ।
ਗਰੀਸ ਕੁੱਲ ਚੀਜ਼ ਕੋਈ ਵੀ ਕੰਪਲੇਂਟ ਨਹੀਂ ਆਊਗੀ ਜੀ, ਵੇਖ ਕੇ ਟਰੈਕਟਰ ਨੂੰ ਅਗਲਾ ਮੁੜਦਾ ਨਹੀਂ।
ਹਾਂਜੀ, ਆਪਣਾ ਨਾਮ ਇੱਕ ਵਾਰੀ ਦੁਬਾਰਾ ਦੱਸ ਦਿਓ।
ਹਾਂਜੀ, ਮੇਰਾ ਨਾਮ ਦੀਪ ਸਿੰਘ ਹੈ, ਕੁਲਦੀਪ ਸਿੰਘ ਜੀ, ਪਿੰਡ ਭਾਈ ਰੂਪਾ ਜੀ, ਬਠਿੰਡਾ ਜੀ।
ਹਾਂਜੀ, ਜ਼ਿਲ੍ਹਾ।
ਤਹਿਸੀਲ?
ਇਧਰੋਂ ਜੀ ਆਪਣਾ ਜੇ ਆਉਣਾ ਤਾਂ ਸਲਾਦਪੁਰਾ ਰਾਮਪੁਰਾ ਰੋਡ ਨੇੜੇ ਰਹਿ ਜਾਂਦਾ ਜੀ ਆਪਣਾ, ਭਾਈ ਰੂਪਾ ਪਿੰਡ ਇਹਦੇ ਉੱਤੇ ਜੀ।
ਹਾਂਜੀ।
ਇਧਰੋਂ ਭਗਤਾ ਵੀ ਨੇੜੇ ਰਹਿ ਜਾਂਦਾ ਜੀ।
ਹਾਂਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਤਿੰਨ ਸੌ ਪੰਜ ਜੀ ਜ਼ੀਰੋ ਛਿਹੱਤਰ ਪੰਜਾਹ ਜੀ।
ਹਾਂਜੀ। ਦੁਬਾਰਾ ਬੋਲਿਓ।
ਪਚਾਨਵੇਂ ਤਿੰਨ ਸੌ ਪੰਜ ਜੀ ਜ਼ੀਰੋ ਛਿਹੱਤਰ ਪੰਜਾਹ ਜੀ।
ਹਾਂਜੀ। ਜ਼ੀਰੋ ਛਿਹੱਤਰ ਪੰਜਾਹ।
ਹਾਂਜੀ।
ਤੇ ਬਾਕੀ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹਦਾ ਨੰਬਰ ਵੀਰ ਦਾ ਨੇ- ਥੱਲੇ ਲਾਵਾਂਗੇ ਸਕਰੀਨ ਤੇ।
ਹਾਂਜੀ।
ਤੇ
ਬਾਕੀ ਦਾ ਇਹ ਨਹੀਂ ਗੱਲ ਹੈਗੀ ਵੀ ਆਪਾਂ ਚਾਰ ਲੱਖ ਰੁਪਈਆ ਮੰਗ ਲਿਆ ਵੀ ਆਪਾਂ ਚਾਰ ਦਾ ਹੀ ਦੇਣਾ, ਜਿੰਨੇ ਦੀ ਚੀਜ਼ ਹੋਈ ਆਪਾਂ ਓਨੇ ਦੀ ਦੇਵਾਂਗੇ।
ਹਾਂ।
ਹਾਂ।
ਬਾਕੀ ਵੀ ਤੁਸੀਂ ਟਰੈਕਟਰ ਪਸੰਦ ਕਰੋ ਜੀ।
ਹਾਂ।
ਤੇ ਜੇ ਤੁਹਾਡੀ ਕੋਈ ਅੜੀ ਫੜੀ ਹੋਈ ਤਾਂ ਮੇਰਾ ਨੰਬਰ ਦੁਬਾਰਾ ਬੋਲ ਦੇਣਾ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਮੈਨੂੰ ਨੰਬਰ ਫੋਨ ਲਾ ਲਿਓ, ਤੁਹਾਡਾ ਸੌਦਾ ਕਰਾ ਦਿਆਂਗੇ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ।
ਹਾਂਜੀ।
ਕੋਈ ਗੱਲ ਨੀ।
ਓਕੇ ਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।